ਆਂਹਦਾ ਅੰਤਰ ਕੀ ਗਤ ਸਤਿਗੁਰ ਜਾਣੇ। ਆਂਹਦਾ ਜਿਹੜਾ ਮਨੁੱਖ ਸਤਿਗੁਰ ਨਾਲ ਡੂੰਘੀ ਸਾਂਝ ਪਾ ਲੈਂਦਾ ਨਾ, ਗੁਰੂ ਦੇ ਉਪਦੇਸ਼ ਨਾਲ, ਸੱਚੇ ਗਿਆਨ ਦੇ ਨਾਲ, ਉਹ ਆਪਣੀ ਅੰਦਰਲੀ ਆਤਮਿਕ ਹਾਲਤ ਨੂੰ ਸਮਝ ਲੈਂਦਾ ਵੀ ਮੈਂ ਕਿੱਥੇ ਖੜ੍ਹਾ ਹਾਂ। ਜਿਹੜਾ ਜਿੱਥੇ ਹੈ, ਸੋ ਨਿਰਭਉ ਗੁਰ ਸ਼ਬਦ ਪਛਾਣੇ, ਤੇ ਉਹ ਫਿਰ ਨਿਰਭਉ ਹੋ ਜਾਂਦਾ ਹੈ, ਭਾਵ ਉਹਦਾ ਕਰਮਾਂ ਦਾ ਲੇਖਾ ਮੁੱਕ ਜਾਂਦਾ ਹੈ।
ਮੁੱਕ ਜਾਂਦਾ।
ਆਂਹਦਾ ਜਿਨ ਕੋ ਪੂਰਾ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਉਹ ਮੰਨਿਆ ਰਸਤਾ ਹੀ ਛੱਡਤਾ, ਦੂਜੇ ਰਸਤੇ 'ਚ ਚੱਲ ਪਿਆ,
ਦੁਨੀਆ ਦਾ ਮੋਹ ਛੱਡ ਦਿੱਤਾ ਔਰ ਸਿੱਧਾ ਗੁਰੂ ਦੇ ਰਸਤੇ ਤੇ ਤੁਰ ਪਿਆ।
ਬਿਲਕੁਲ। ਆਂਹਦਾ ਅੰਤਰ ਦੇਖ ਨਿਰੰਤਰ ਬੂਝੇ ਅਨੰਤ ਨਾ ਮਨ ਡੁਲਾਇਆ। ਉਹ ਮਨੁੱਖ ਆਪਣਾ ਅੰਦਰਲਾ ਹਿਰਦਾ ਪਰਖਦਾ ਫਿਰ ਆਪਦਾ,
ਜੀ।
ਤੇ ਇੱਕ ਰਸ ਸਭ ਥਾਂ ਵਿਆਪਕ ਸਮਝਦਾ ਪਰਮਾਤਮਾ ਨੂੰ, ਤੇ ਇਸ ਵਾਸਤੇ ਉਹਦਾ ਮਨ ਕਿਸੇ ਹੋਰ ਆਸਰੇ ਦੀ ਝਾਕ ਵੱਲ ਨਹੀਂ ਛੱਡਦਾ ਜਾਂਦਾ। ਪਹਿਲਾਂ ਅੰਦਰ ਵੇਖੂਗਾ।
ਜੀ।
ਆਂਹਦਾ ਨਾਨਕ ਪਰਖੇ ਆਪ ਕੋ ਤੋ ਪਾਰਖ ਜਾਣ। ਜਿਹੜਾ ਆਪਣੇ ਆਪ ਨੂੰ ਪਰਖਦਾ ਹੈ ਵੀ ਬਾਣੀ ਕੀ ਕਹਿੰਦੀ ਹੈ ਤੇ ਮੈਂ ਕੀ ਕਰਦਾ ਹਾਂ। ਆਂਹਦਾ ਰੋਗ ਦਾਰੂ ਦੋਵੇਂ ਬੂਝੇ ਸੋਈ ਵੈਦ ਸੁਜਾਨ। ਉਹਨੂੰ ਫਿਰ ਆਪਦੇ ਅੰਦਰਲੇ ਰੋਗਾਂ ਦਾ ਪਤਾ ਲੱਗਦਾ ਵੀ ਆਹ ਕਾਮ ਵੀ ਰੋਗ ਹੈ, ਕ੍ਰੋਧ ਵੀ ਰੋਗ ਹੈ, ਤੇ ਫਿਰ ਉਹ ਦਵਾਈ ਗੁਰੂ ਤੋਂ ਲੈ ਕੇ ਖਾਂਦਾ ਹੈ, ਜਿਹੜੇ ਉਹਨੇ ਪਰਹੇਜ਼ ਆਖੇ ਉਹ ਕਰਦਾ ਹੈ। ਅਸੀਂ ਤਾਂ ਕੁਛ ਵੀ ਨਹੀਂ ਕਰਦੇ।